ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਹਰਜੀਤ ਕੌਰ ਦੁਆਰਾ ਲਿਖੀ ਗਈ ਕਹਾਣੀ ਧੀਆਂ ਜੰਮਣ ਤੇ ਸੋਗ ਕਿਉ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਦਲਵੀਰ ਕੌਰ ਨੇ ਆਪਣੀ ਨੂੰਹ ਸਿਮਰਨ ਨੂੰ ਡਿਲੀਵਰੀ ਲਈ ਸਵੇਰੇ ਛੇ ਵਜੇ ਹਸਪਤਾਲ ਦਾਖਲ ਕਰਵਾਇਆ ਸੀ। ਸਿਮਰਨ ਨੂੰ ਡਾਕਟਰ ਲੇਬਰ ਰੂਮ ਵਿੱਚ ਲੈ ਗਏ ਸਨ। ਦਲਵੀਰ ਕੌਰ ਤੇ ਉਸ ਦੀ ਦਰਾਣੀ ਬਲਜਿੰਦਰ ਬਾਹਰ ਬੈਠੀਆਂ ਸਨ। ਸਿਮਰਨ ਦਾ ਪਤੀ ਗੁਰਪ੍ਰਤਾਪ ਉਹਨਾਂ ਕੋਲ ਬੈਂਚ 'ਤੇ ਬੈਠਾ ਸੀ। ਘੰਟੇ ਤੋਂ ਜ਼ਿਆਦਾ ਸਮਾਂ ਹੋ ਗਿਆ ਸੀ। ਸਿਮਰਨ ਨੂੰ ਅੰਦਰ ਲੈ ਕੇ ਗਿਆ ਤੇ ਸਾਰਿਆਂ ਦਾ ਧਿਆਨ ਉਸ ਪਾਸੇ ਹੀ ਸੀ। ਸਵਾ ਕੁ ਅੱਠ ਵਜੇ ਨਰਸ ਬਾਹਰ ਆਈ ਤੇ ਕਿਹਾ, ਮਾਤਾ, ਬੱਚੇ ਦੇ ਕੱਪੜੇ ਦਿਓ। ਦਲਵੀਰ ਕੌਰ ਛੇਤੀ ਛੇਤੀ ਬੱਚੇ ਦੇ ਕੱਪੜੇ ਲੈ ਕੇ ਆਈ ਤੇ ਨਰਸ ਨੂੰ ਕੱਪੜੇ ਫੜਾ ਕੇ ਬੋਲੀ, ਕੀ ਹੋਇਆ? ਨਰਸ, ਮਾਤਾ ਬੇਟੀ ਹੋਈ ਆ, ਬਹੁਤ ਪਿਆਰੀ ਬੱਚੀ ਏ, ਮਾਂ ਤੇ ਬੱਚੀ ਦੋਵੇਂ ਠੀਕ ਨੇ। ਦਲਵੀਰ ਕੌਰ ਨੂੰ ਤੇ ਜਿਵੇਂ ਗਸ਼ ਹੀ ਪੈਣ ਵਾਲਾ ਸੀ, ਮਸਾਂ ਹੀ ਆ ਕੇ ਬੈਠੀ। ਬਲਜਿੰਦਰ, ਭੈਣ ਕੀ ਹੋਇਆ, ਸਭ ਠੀਕ ਤੇ ਹੈ? ਦਲਵੀਰ ਕੌਰ ਬੋਲੀ, ਹਾਏ ਹਾਏ ਠੀਕ ਕੀ ਆ, ਕੁੜੀ ਆ ਗਈ ਆ। ਨੀ ਮੇਰੇ ਨਿਆਣੇ ਜਿਹੇ ਪੁੱਤਰ ਦੇ ਰੱਬ ਨੇ ਪਹਿਲੀ ਵਾਰ ਹੀ ਪੱਥਰ ਮੇਰੇ ਮਾਰਿਆ। ਹਾਏ ਭੈਣ, ਕੁੜੀ ਹੋ ਪਈ ਏ, ਰੱਬ ਪਹਿਲੀ ਵਾਰ ਤੇ ਪੁੱਤਰ ਦੇ ਛੱਡਦਾ। ਬਲਜਿੰਦਰ ਬੋਲੀ। ਦਲਵੀਰ ਕੌਰ, ਨੀ ਮੇਰੇ ਤੇ ਕਰਮ ਹੀ ਸੜ ਗਏ, ਮੈਂ ਤੇ ਇਹਨੂੰ ਮਿਆਲਾਂ ਵਾਲੇ ਬਾਬੇ ਤੋਂ ਮੁੰਡੇ ਦੀ ਗੋਲੀ ਵੀ ਲਿਆ ਕੇ ਖਵਾਈ ਸੀ। ਅੱਜ ਕੱਲ੍ਹ ਦੀਆਂ ਕੁੜੀਆਂ ਸਮਝਦੀਆਂ ਨਹੀਂ ਇਹੋ ਜਿਹੀਆਂ ਗੱਲਾਂ ਨੂੰ, ਮਸਾਂ ਖਵਾਈ ਸੀ ਗੋਲੀ, ਤਬਾਰ ਹੀ ਨਹੀਂ ਕਰਦੀ। ਗੁਰਪ੍ਰਤਾਪ, ਬੀਬੀ ਕੀ ਹੋਇਆ, ਸਿਮਰਨ ਠੀਕ ਆ? ਠੀਕ ਹੈ, ਕੀ ਹੋਣਾ ਉਹਨੂੰ, ਕੁੜੀ ਜੰਮ ਕੇ ਬਹਿ ਗਈ। ਦਲਵੀਰ ਕੌਰ ਬੋਲੀ। ਗੁਰਪ੍ਰਤਾਪ ਕਹਿੰਦਾ, ਕੋਈ ਨਾ ਬੀਬੀ, ਉਹਨੇ ਕਿਹੜਾ ਆਪ ਬਣਾਈ ਆ, ਜੋ ਰੱਬ ਨੇ ਦੇ ਦਿੱਤਾ ਠੀਕ ਆ। ਬਲਜਿੰਦਰ ਵੀ ਕਹਿਣ ਲੱਗੀ, ਕੋਈ ਨਾ ਭੈਣ, ਨ੍ਹੇਰੀ ਆਈ ਏ ਮੀਂਹ ਵੀ ਆਊ, ਹੜ੍ਹ ਰੱਬ ਪੁੱਤਰ ਵੀ ਦਊਗਾ। ਨਰਸ, ਮਾਤਾ ਆਪਣਾ ਬੱਚਾ ਫੜੋ। ਦਲਵੀਰ ਕੌਰ ਦਾ ਭੈੜਾ ਜਿਹਾ ਮੂੰਹ ਵੇਖ ਕੇ ਬਲਜਿੰਦਰ ਨੇ ਕੁੜੀ ਨੂੰ ਚੁੱਕ ਲਿਆ। ਭੈਣ ਵੇਖ ਕਿੰਨੀ ਸੋਹਣੀ, ਨਿਰੀ ਮਾਂ ਵਰਗੀ ਏ। ਦਲਵੀਰ ਕੌਰ ਨੇ ਕੁੜੀ ਤੋਂ ਮੂੰਹ ਦੂਜੇ ਪਾਸੇ ਘੁਮਾ ਲਿਆ। ਆਪਣਾ ਮਰੀਜ਼ ਵੀ ਲੈ ਜਾਓ। ਨਰਸ ਸਟ੍ਰੈਚਰ 'ਤੇ ਸਿਮਰਨ ਨੂੰ ਵੀ ਲੈ ਆਈ। ਗੁਰਪ੍ਰਤਾਪ ਸਿਮਰਨ ਨੂੰ ਵਾਰਡ ਵਿੱਚ ਲੈ ਗਿਆ। ਸਿਮਰਨ ਠੀਕ ਆ ਤੂੰ? ਗੁਰਪ੍ਰਤਾਪ ਨੇ ਪੁੱਛਿਆ। ਹਾਂਜੀ ਠੀਕ ਆ, ਸਿਮਰਨ ਨੇ ਕਿਹਾ। ਆਪਣੀ ਗੁੜੀਆ ਠੀਕ ਆ ਜੀ? ਗੁਰਪ੍ਰਤਾਪ, ਹਾਂ ਠੀਕ ਆ, ਚਾਚੀ ਕੋਲ ਏ। ਗੁਰਪ੍ਰਤਾਪ ਨੇ ਸਿਮਰਨ ਨੂੰ ਬੈੱਡ 'ਤੇ ਲੰਮੇ ਪਾ ਦਿੱਤਾ। ਚਾਚੀ ਨੇ ਨਾਲ ਗੁੜੀਆ ਨੂੰ ਨਾਲ ਪਾ ਦਿੱਤਾ। ਲੈ ਗੁਰਪ੍ਰਤਾਪ, ਗੁੜ੍ਹਤੀ ਦੇ ਇਸ ਨੂੰ, ਚਾਚੀ ਨੇ ਸ਼ਹਿਦ ਅੱਗੇ ਕਰਦਿਆਂ ਕਿਹਾ। ਗੁਰਪ੍ਰਤਾਪ ਨੇ ਸ਼ਹਿਦ ਦੀ ਉਂਗਲੀ ਗੁੜੀਆ ਦੇ ਮੂੰਹ ਨੂੰ ਲਾ ਦਿੱਤੀ ਤੇ ਗੁੜੀਆ ਸ਼ਹਿਦ ਚੱਟਣ ਲੱਗੀ। ਚੱਲ ਹੁਣ ਰਹਿਣ ਦੇ ਬਹੁਤੇ ਲਾਡ ਤੇ ਤੂੰ ਹੁਣ ਆਪਣੀ ਡਿਊਟੀ ਚਲਾ ਜਾ। ਮੈਂ ਤੇ ਤੇਰੀ ਚਾਚੀ ਇੱਥੇ ਹੀ ਆਂ, ਨਾਲੇ ਹੁਣ ਤੈਨੂੰ ਕੋਈ ਲੋੜ ਨਹੀਂ ਆਉਣ ਦੀ, ਅਸੀਂ ਆਪੇ ਬੱਸ 'ਤੇ ਲੈ ਕੇ ਆ ਜਾਂਗੀਆਂ, ਦਲਵੀਰ ਕੌਰ ਨੇ ਬੜੇ ਗੁੱਸੇ ਵਿੱਚ ਕਿਹਾ।
ਗੁਰਪ੍ਰਤਾਪ ਚੁੱਪ ਕਰਕੇ ਡਿਊਟੀ ਚਲਾ ਗਿਆ। ਉਹ ਬੈਂਕ ਵਿੱਚ ਕਲਰਕ ਦੀ ਨੌਕਰੀ ਕਰਦਾ ਸੀ। ਸਿਮਰਨ ਨੇ ਵੀ ਐਮ ਏ ਕੀਤੀ ਹੋਈ ਸੀ। ਮਾਂ-ਬਾਪ ਨੇ ਚੰਗਾ ਨੌਕਰੀ ਵਾਲਾ ਮੁੰਡਾ ਤੇ ਚੰਗੀ ਜ਼ਮੀਨ ਜਾਇਦਾਦ ਵੇਖ ਕੇ ਸਿਮਰਨ ਦਾ ਵਿਆਹ ਕੀਤਾ ਸੀ। ਦਲਵੀਰ ਕੌਰ ਦੇ ਮੂੰਹ ਮੰਗਿਆ ਦਾਜ ਦਿੱਤਾ ਸੀ। ਸਿਮਰਨ ਦੇ ਡੈਡੀ ਫੌਜ ਵਿੱਚੋਂ ਰਿਟਾਇਰ ਸਨ। ਗੁਰਪ੍ਰਤਾਪ ਦੇ ਜਾਣ ਮਗਰੋਂ ਦਲਵੀਰ ਕੌਰ ਬਾਹਰ ਆ ਕੇ ਬਹਿ ਗਈ। ਉਸਨੇ ਨਾ ਸਿਮਰਨ ਦਾ ਹਾਲ ਪੁੱਛਿਆ, ਨਾ ਹੀ ਗੁੜੀਆ ਨੂੰ ਵੇਖਿਆ। ਬਲਜਿੰਦਰ ਨੇ ਸਿਮਰਨ ਨੂੰ ਦੁੱਧ ਗਰਮ ਕਰਾ ਕੇ ਦਿੱਤਾ, ਜੋ ਉਹ ਘਰੋਂ ਲੈ ਕੇ ਨਾਲ ਆਈਆਂ ਸੀ। ਡਾਕਟਰ ਦੇ ਕਹਿਣ ਤੇ ਬਲਜਿੰਦਰ ਨੇ ਗੁੜੀਆ ਨੂੰ ਸਿਮਰਨ ਦਾ ਦੁੱਧ ਪਿਆਇਆ। ਪਹਿਲਾਂ ਉਹ ਦੁੱਧ ਨਹੀਂ ਪੀ ਰਹੀ ਸੀ, ਫਿਰ ਹੌਲੀ-ਹੌਲੀ ਦੁੱਧ ਚੁੰਘਣ ਲੱਗੀ। ਦਲਵੀਰ ਕੌਰ ਬਾਹਰ ਬੈਠੀ ਸੋਚ ਰਹੀ ਸੀ, ਜੇ ਰੱਬ ਮੁੰਡਾ ਦੇ ਦਿੰਦਾ, ਮੈਂ ਬਰਫ਼ੀ ਦੇ ਡੱਬੇ ਵੰਡ ਦੇਣੇ ਸੀ ਸਾਰਿਆਂ ਨੂੰ, ਸਾਰੇ ਪਿੰਡ ਵਿੱਚ ਲੱਡੂ ਵੰਡਦੀ। ਕਿੱਥੇ ਇਹ ਨਕਰਮੀ ਪੱਲੇ ਪੈ ਗਈ, ਕੁੜੀ ਜੰਮ ਧਰੀ। ਵੱਡੀ ਨਰਿੰਦਰ ਕਰਮਾਂ ਵਾਲੀ ਸੀ, ਦੋਵੇਂ ਮੁੰਡੇ ਜੰਮੇ ਉਸਨੇ। ਸੋਚਾਂ ਵਿੱਚ ਡੁੱਬੀ ਨੂੰ ਬਲਜਿੰਦਰ ਨੇ ਆ ਕੇ ਹਲੂਣਿਆ, ਭੈਣ ਰੋਟੀ ਖਾ ਲਾ, ਵਿੱਚ ਪਈ ਠੰਡੀ ਹੋ ਜਾਣੀ ਏ। ਨਹੀਂ, ਮੈਨੂੰ ਕਿੱਥੇ ਰੋਟੀ ਲੰਘਦੀ ਏ, ਤੂੰ ਖਾ ਲਾ। ਚੱਲ ਭੈਣ ਕੋਈ ਨਾ, ਇੱਕ ਅੱਧੀ ਖਾ ਲਾ। ਤੇ ਫਿਰ ਦੋਵੇਂ ਰੋਟੀ ਖਾਣ ਲੱਗੀਆਂ। ਸਿਮਰਨ ਅੰਦਰ ਪਈ ਆਪਣੀ ਗੁੜੀਆ ਨਾਲ ਗੱਲਾਂ ਕਰ ਰਹੀ ਸੀ ਕਿ ਕੁੜੀਆਂ ਮਾੜੀਆਂ ਕਿਉਂ ਹੁੰਦੀਆਂ ਨੇ, ਕੁੜੀਆਂ ਦੇ ਜੰਮਣ ਤੇ ਸੋਗ ਕਿਉਂ ਕਰਦੇ ਨੇ ਲੋਕ। ਰੋਟੀ ਖਾ ਕੇ ਬਲਜਿੰਦਰ ਚਾਚੀ ਸਿਮਰਨ ਕੋਲ ਆਈ। ਸਿਮਰਨ ਆਪਣੀ ਗੁੜੀਆ ਨਾਲ ਸੁੱਤੀ ਪਈ ਸੀ। ਸੁੱਤੀ ਵੇਖ ਕੇ ਬਲਜਿੰਦਰ ਨੇ ਸਿਮਰਨ ਨੂੰ ਨਾ ਉਠਾਇਆ। ਦੋ ਵਜੇ ਡਾਕਟਰ ਜਾਣ ਲੱਗੀ ਸਿਮਰਨ ਨੂੰ ਵੇਖਣ ਆਏ। ਦਲਵੀਰ ਕੌਰ ਛੇਤੀ ਦਿਨੇ ਡਾਕਟਰ ਨੂੰ ਅੱਗੋਂ ਹੀ ਰੋਕ ਕੇ ਪੁੱਛਣ ਲੱਗੀ, ਡਾਕਟਰ ਸਾਹਿਬ, ਅਸੀਂ ਘਰ ਲਿਜਾ ਸਕਦੇ ਹਾਂ? ਡਾਕਟਰ ਨੇ ਕਿਹਾ, ਸ਼ਾਮ ਨੂੰ ਚਲੇ ਜਾਇਓ, ਬੱਚੇ ਨੂੰ ਟੀਕੇ ਲੱਗਣ ਜਾਣਗੇ ਤੇ ਸਿਮਰਨ ਵੀ ਉੱਠਣ ਜੋਗੀ ਹੋ ਜਾਏਗੀ। ਡਾਕਟਰ ਸਿਮਰਨ ਕੋਲ ਆਈ ਤੇ ਪੁੱਛਿਆ, ਹਾਂ ਬੇਟਾ, ਠੀਕ ਹੋ? ਜੀ ਡਾਕਟਰ ਸਾਹਿਬ, ਸਿਮਰਨ ਨੇ ਕਿਹਾ। ਮੁਬਾਰਕਾਂ ਤੈਨੂੰ, ਬੇਬੀ ਦੀ ਮਾਂ ਬਣੀ ਆਂ ਤੂੰ। ਡਾਕਟਰ ਸਾਹਿਬ ਤੁਹਾਨੂੰ ਵੀ, ਕਹਿੰਦੀ ਹੋਈ ਸਿਮਰਨ ਦੇ ਅੱਖਾਂ ਵਿੱਚ ਹੰਝੂ ਆ ਗਏ। ਕੀ ਗੱਲ ਸਿਮਰਨ, ਤੂੰ ਰੋ ਰਹੀ ਆਂ? ਡਾਕਟਰ ਸਾਹਿਬ ਨੇ ਪੁੱਛਿਆ। ਨਹੀਂ ਡਾਕਟਰ ਸਾਹਿਬ, ਇਹ ਤਾਂ ਖੁਸ਼ੀ ਦੇ ਹੰਝੂ ਨੇ, ਤੁਸੀਂ ਧੀ ਜੰਮੀ ਤੇ ਵਧਾਈ ਜੋ ਦਿੱਤੀ। ਓਹੋ ਬੇਟਾ, ਧੀ ਤੇ ਪੁੱਤਰ ਦੋਵੇਂ ਉਸ ਵਾਹਿਗੁਰੂ ਦੀ ਦਾਤ ਹਨ। ਧੀਆਂ ਕੋਈ ਪੁੱਤਰਾਂ ਤੋਂ ਘੱਟ ਨਹੀਂ ਹੁੰਦੀਆਂ, ਸਗੋਂ ਅੱਜ ਕੱਲ੍ਹ ਤਾਂ ਪੁੱਤਰਾਂ ਤੋਂ ਹਰ ਖੇਤਰ ਵਿੱਚ ਅੱਗੇ ਹਨ। ਜੀ ਡਾਕਟਰ ਸਾਹਿਬ, ਸਿਮਰਨ ਨੇ ਕਿਹਾ। ਇੰਨੇ ਨੂੰ ਬਲਜਿੰਦਰ ਅੰਦਰ ਆਈ ਤੇ ਡਾਕਟਰ ਸਾਹਿਬ ਨੇ ਉਸ ਨੂੰ ਕਿਹਾ, ਬੱਚੀ ਨੂੰ ਟੀਕੇ ਲਗਵਾ ਲਓ ਤੇ ਸ਼ਾਮ ਨੂੰ ਤੁਸੀਂ ਘਰ ਜਾ ਸਕਦੇ ਹੋ। ਸ਼ਾਮ ਨੂੰ ਛੁੱਟੀ ਲੈ ਕੇ ਬਲਜਿੰਦਰ ਸਿਮਰਨ ਨੂੰ ਲੈ ਕੇ ਹਸਪਤਾਲ ਤੋਂ ਬਾਹਰ ਆਈ। ਦਲਵੀਰ ਕੌਰ ਪਹਿਲਾਂ ਹੀ ਬਾਹਰ ਆ ਕੇ ਬੈਠੀ ਸੀ। ਬਲਜਿੰਦਰ ਨੇ ਕਿਹਾ, ਭੈਣ, ਬੱਸ ਅੱਡੇ ਤੱਕ ਰਿਕਸ਼ਾ ਲੈ ਲਈਏ, ਸਿਮਰਨ ਤੋਂ ਤੁਰਿਆ ਨਹੀਂ ਜਾਣਾ। ਕੋਈ ਨਹੀਂ, ਤੁਰ ਲਏਗੀ, ਕੁਝ ਨਹੀਂ ਹੋਇਆ ਇਹਨੂੰ, ਕੁੜੀ ਜੰਮੀ ਏ, ਕਿਹੜਾ ਮੁੰਡਾ ਜੰਮਿਆ।
ਦਲਵੀਰ ਕੌਰ ਅੱਗੇ-ਅੱਗੇ ਤੁਰ ਪਈ, ਪਿੱਛੇ ਬਲਜਿੰਦਰ ਕੁੜੀ ਨੂੰ ਚੁੱਕ ਕੇ ਤੇ ਨਾਲ ਸਿਮਰਨ ਹੌਲੀ-ਹੌਲੀ ਤੁਰ ਪਈ। ਬੱਸ ਅੱਡੇ ਤੇ ਆ ਕੇ ਉਹਨਾਂ ਸਿਮਰਨ ਨੂੰ ਪਿੰਡ ਵਾਲੀ ਬੱਸ ਵਿੱਚ ਬਿਠਾਇਆ ਤੇ ਆਪ ਵੀ ਨਾਲ ਬਹਿ ਗਈਆਂ। ਥੋੜ੍ਹੀ ਦੇਰ ਬਾਅਦ ਬੱਸ ਚੱਲ ਪਈ। ਫਤਿਹਗੜ੍ਹ ਸਾਹਿਬ ਤੋਂ ਉਹਨਾਂ ਦੇ ਪਿੰਡ ਮਾਦੀਆਂ ਤੱਕ ਅੱਧੇ ਘੰਟੇ ਦਾ ਰਾਹ ਸੀ। ਬੱਸ ਪਿੰਡ ਆ ਕੇ ਰੁਕੀ ਤੇ ਉਹ ਉੱਤਰ ਕੇ ਘਰ ਆ ਗਈਆਂ। ਬਲਜਿੰਦਰ ਸਿਮਰਨ ਤੇ ਗੁੜੀਆ ਨੂੰ ਛੱਡ ਕੇ ਆਪਣੇ ਘਰ ਚਲੀ ਗਈ। ਦਲਵੀਰ ਕੌਰ ਆਪਣੇ ਘਰ ਵਾਲੇ ਸੰਤੋਖ ਸਿੰਘ ਕੋਲ ਆ ਕੇ ਬੈਠੀ। ਕੁੜੀ ਜੰਮ ਕੇ ਬਹਿ ਗਈ ਆ, ਦਲਵੀਰ ਕੌਰ ਨੇ ਸੰਤੋਖ ਨੂੰ ਕਿਹਾ, ਪਰ ਉਹ ਕੁਝ ਨਾ ਬੋਲਿਆ। ਸਿਮਰਨ ਦੀ ਜਠਾਣੀ ਨਰਿੰਦਰ ਨੇ ਮੰਜੇ ਤੇ ਬਿਸਤਰਾ ਵਿਛਾ ਕੇ ਸਿਮਰਨ ਨੂੰ ਬਿਠਾਇਆ ਤੇ ਗੁੜੀਆ ਨੂੰ ਆਪ ਚੁੱਕ ਲਿਆ। ਸਿਮਰਨ ਨੇ ਕਿਹਾ, ਭੈਣ ਭੁੱਖ ਲੱਗੀ ਏ, ਮੈਨੂੰ ਕੁਝ ਖਾਣ ਨੂੰ ਲਿਆ ਦੇ। ਨਰਿੰਦਰ ਨੇ ਕਿਹਾ, ਤੂੰ ਕੁਝ ਨਹੀਂ ਖਾਧਾ ਉੱਥੇ? ਨਾ ਭੈਣ, ਥੋੜ੍ਹਾ ਜਿਹਾ ਦੁੱਧ ਹੀ ਪੀਤਾ ਸੀ, ਸਿਮਰਨ ਨੇ ਕਿਹਾ। ਗੁੜੀਆ ਨੂੰ ਮੰਜੇ ਤੇ ਪਾ ਨਰਿੰਦਰ ਨੇ ਪਹਿਲਾਂ ਸੱਸ ਨੂੰ ਪਾਣੀ ਦਿੱਤਾ ਤੇ ਫਿਰ ਚਾਹ ਬਣਾ ਕੇ ਦਿੱਤੀ। ਸਿਮਰਨ ਨੂੰ ਉਹਨੇ ਦਲੀਆ ਬਣਾ ਕੇ ਦਿੱਤਾ। ਗੁੜੀਆ ਲੰਮੇ ਪਾਇਆਂ ਰੋਣ ਲੱਗ ਪਈ। ਸਿਮਰਨ ਨੇ ਪਹਿਲਾਂ ਉਸ ਨੂੰ ਦੁੱਧ ਪਿਆਇਆ ਤੇ ਨਰਿੰਦਰ ਨੂੰ ਫੜਾ ਕੇ ਦਲੀਆ ਖਾਣ ਲੱਗੀ। ਛੇ ਵਜੇ ਗੁਰਪ੍ਰਤਾਪ ਵੀ ਬੈਂਕ ਤੋਂ ਆ ਗਿਆ। ਦਲਵੀਰ ਕੌਰ ਨੇ ਉਸ ਨੂੰ ਚਾਹ ਪਾਣੀ ਦੇ ਕੇ ਕਿਹਾ, ਤੇਰਾ ਭਰਾ ਅਜੇ ਖੇਤਾਂ 'ਚੋਂ ਨਹੀਂ ਆਇਆ, ਤੂੰ ਮੱਝਾਂ ਦੀਆਂ ਧਾਰਾਂ ਕੱਢ ਲਾ। ਗੁਰਪ੍ਰਤਾਪ ਵੀ ਬੀਬੀ ਤੋਂ ਡਰਦਾ ਸਿਮਰਨ ਨਾਲ ਬਿਨਾਂ ਗੱਲਬਾਤ ਕੀਤੇ ਧਾਰਾਂ ਕੱਢਣ ਚਲਾ ਗਿਆ। ਹਰਪਾਲ ਵੀ ਖੇਤਾਂ ਵਿੱਚੋਂ ਆ ਗਿਆ ਤੇ ਗੁਰਪ੍ਰਤਾਪ ਨਾਲ ਮੱਝਾਂ ਚੋਣ ਲੱਗਾ। ਗੁਰਪ੍ਰਤਾਪ ਧਾਰਾਂ ਕੱਢ ਕੇ ਆਇਆ ਤਾਂ ਸਿਮਰਨ ਕੋਲ ਆ ਕੇ ਬੈਠਾ। ਹਰਪਾਲ ਵੀ ਆਇਆ ਤੇ ਗੁੜੀਆ ਨੂੰ ਵੇਖ ਕੇ ਆਪਣੇ ਕਮਰੇ ਵਿੱਚ ਚਲਾ ਗਿਆ। ਸਿਮਰਨ ਨੇ ਗੁਰਪ੍ਰਤਾਪ ਨੂੰ ਕਿਹਾ, ਜੀ ਮੇਰੀ ਮੰਮੀ ਹੁਣਾਂ ਨੂੰ ਫੋਨ ਕਰ ਦਿਓ ਗੁੜੀਆ ਦਾ। ਇੰਨੇ ਨੂੰ ਦਲਵੀਰ ਕੌਰ ਆ ਗਈ ਤੇ ਗੁੱਸੇ ਵਿੱਚ ਬੋਲੀ, ਫੋਨ ਕਾਹਦਾ ਕਰਨਾ, ਇੱਥੇ ਕਿਹੜਾ ਮੁੰਡਾ ਜੰਮਿਆ? Landline phone. Landline phone ਬਾਹਰਲੀ ਬੈਠਕ ਵਿੱਚ ਲੱਗਿਆ ਹੋਇਆ ਸੀ। ਗੁਰਪ੍ਰਤਾਪ ਨੇ ਬੈਠਕ ਵਿੱਚ ਆ ਕੇ ਸਿਮਰਨ ਦੀ ਮੰਮੀ ਨੂੰ ਫੋਨ ਕਰਕੇ ਗੁੜੀਆ ਬਾਰੇ ਦੱਸਿਆ। ਉਹ ਕਹਿਣ ਲੱਗੇ ਕਿ ਅਸੀਂ ਸਵੇਰੇ ਆਵਾਂਗੇ। ਸਿਮਰਨ ਮਨ ਹੀ ਮਨ ਬਹੁਤ ਦੁਖੀ ਸੀ। ਉਹ ਸੋਚਦੀ ਕਿ ਕੁੜੀ ਹੋਈ ਏ ਤਾਂ ਇਹਦੇ ਵਿੱਚ ਮੇਰਾ ਕੀ ਦੋਸ਼ ਹੈ। ਇਹ ਸੋਚਦੀ ਹੀ ਉਹ ਸੋ ਗਈ। ਉਸ ਦੀ ਸੱਸ ਉਸ ਕੋਲ ਸੁੱਤੀ ਪਈ ਸੀ, ਪਰ ਉਸਨੇ ਇੱਕ ਵਾਰ ਵੀ ਰਾਤ ਨੂੰ ਰੋਂਦੀ ਗੁੜੀਆ ਨੂੰ ਨਹੀਂ ਚੁੱਕਿਆ। ਜਦੋਂ ਗੁੜੀਆ ਉੱਠਦੀ, ਸਿਮਰਨ ਉਸ ਨੂੰ ਦੁੱਧ ਪਿਆ ਕੇ ਚੁੱਪ ਕਰਾਉਂਦੀ। ਸਿਮਰਨ ਸਵੇਰੇ ਉੱਠੀ ਤਾਂ ਨਰਿੰਦਰ ਉਸ ਨੂੰ ਦੁੱਧ ਦਾ ਗਲਾਸ ਦੇ ਕੇ ਗਈ, ਪੀ ਲੈ ਛੇਤੀ ਛੇਤੀ, ਬੀਬੀ ਆ ਗਈ ਤਾਂ ਬੋਲੇਗੀ, ਸਾਰੀ ਰਾਤ ਕੁੜੀ ਚੁੰਘਦੀ ਰਹੀ ਆ, ਤਾਂ ਹੀ ਕੁੜੀ ਲਈ ਦੁੱਧ ਆਏਗਾ। ਗੁੜੀਆ ਵੀ ਉੱਠ ਕੇ ਰੋਣ ਲੱਗ ਪਈ। ਨਰਿੰਦਰ ਗੁੜੀਆ ਨੂੰ ਚੁੱਕ ਕੇ ਲਾਡ ਕਰਨ ਲੱਗੀ, ਮੇਰੇ ਪੁੱਤਾਂ ਦੀ ਨਿੱਕੀ ਜਿਹੀ ਭੈਣ ਆਈ ਆ। ਨਰਿੰਦਰ ਦੇ ਦੋਵੇਂ ਪੁੱਤਰ ਮਨਦੀਪ ਤੇ ਸੰਦੀਪ ਵੀ ਆ ਗਏ। ਮੰਮੀ ਸਾਨੂੰ ਚੁਕਾਈਂ ਕਾਕਾ, ਦੋਵਾਂ ਨੇ ਕਿਹਾ। ਦਲਵੀਰ ਕੌਰ ਬਾਹਰੋਂ ਆਉਂਦਿਆਂ ਹੀ, ਚਲੋ ਭਾਜੋ, ਆਏ ਵੱਡੇ ਕਾਕੇ ਵਾਲੇ। ਬੱਚੇ, ਦਾਦੀ ਅਸੀਂ ਕਾਕਾ ਚੁੱਕਣਾ। ਨਰਿੰਦਰ, ਨਹੀਂ ਬੱਚੇ, ਕਾਕਾ ਅਜੇ ਛੋਟਾ, ਤੁਹਾਡੇ ਤੋਂ ਨਹੀਂ ਚੁੱਕਿਆ ਜਾਣਾ।
ਗੁਰਪ੍ਰਤਾਪ ਵੀ ਨਹਾ ਕੇ ਆ ਗਿਆ। ਸਿਮਰਨ, ਮੇਰੇ ਕੱਪੜੇ ਪ੍ਰੈਸ ਕਰ ਦੇ, ਮੈਂ ਤਿਆਰ ਹੋਣ ਲੱਗਿਆ, ਨਾਲੇ ਮੇਰਾ ਕੁੜਤਾ ਪਜਾਮਾ ਵੀ ਧੋ ਦੇਈਂ। ਸਿਮਰਨ, ਰੱਖ ਦਿਓ ਜੀ। ਨਰਿੰਦਰ ਰੋਟੀ ਪਾਣੀ ਨੂੰ ਲੱਗ ਪਈ। ਸਿਮਰਨ ਗੁੜੀਆ ਨੂੰ ਸਵਾ ਕੇ ਗੁਰਪ੍ਰਤਾਪ ਦੇ ਕੱਪੜੇ ਤੇ ਰੋਟੀ ਦਿੱਤੀ। ਗੁਰਪ੍ਰਤਾਪ ਰੋਟੀ ਖਾ ਕੇ ਡਿਊਟੀ ਚਲਾ ਗਿਆ। ਸਿਮਰਨ ਗੁੜੀਆ ਨੂੰ ਸੁੱਤੀ ਵੇਖ ਕੇ ਗੁਰਪ੍ਰਤਾਪ ਦੇ ਕੱਪੜੇ ਧੋਣ ਲੱਗ ਪਈ। ਸਿਮਰਨ ਅਜੇ ਕੱਪੜੇ ਧੋ ਰਹੀ ਸੀ ਕਿ ਉਹਨਾਂ ਦਾ ਗੇਟ ਅੱਗੇ ਸਕੂਟਰ ਆ ਕੇ ਰੁਕਿਆ। ਸਿਮਰਨ ਸਮਝ ਗਈ ਕਿ ਉਸਦੇ ਮੰਮੀ ਡੈਡੀ ਆਏ ਹਨ। ਉਹ ਕੱਪੜੇ ਉੱਥੇ ਹੀ ਛੱਡ ਕੇ ਭੱਜ ਕੇ ਅੰਦਰ ਚਲੀ ਗਈ। ਸਿਮਰਨ ਦੇ ਮੰਮੀ ਅੰਦਰ ਆ ਗਏ। ਸਿਮਰਨ ਮੰਮੀ ਨੂੰ ਘੁੱਟ ਕੇ ਮਿਲੀ। ਮੰਮੀ ਨੇ ਸਿਮਰਨ ਦੇ ਹੱਥਾਂ ਨੂੰ ਸਾਬਣ ਲੱਗਾ ਵੇਖਿਆ ਤਾਂ ਇੱਕਦਮ ਬੋਲੀ, ਸਿਮਰਨ, ਤੂੰ ਕੱਪੜੇ ਧੋ ਰਹੀ ਸੀ? ਬਾਹਰ ਨਲਕੇ ਤੇ ਗਿੱਲੇ ਕੱਪੜੇ ਪਏ ਨੇ। ਸਿਮਰਨ, ਨਹੀਂ ਮੰਮੀ, ਉਹ ਤਾਂ ਨਰਿੰਦਰ ਭੈਣ ਜੀ ਧੋ ਰਹੇ ਸਨ। ਮੰਮੀ, ਪੁੱਤਰ ਮੈਂ ਨਿਆਣੀ ਤਾਂ ਨਹੀਂ, ਕੱਲ੍ਹ ਕੁੜੀ ਹੋਈ ਆ ਤੇ ਅੱਜ ਤੂੰ ਕੱਪੜੇ ਧੋ ਰਹੀ ਆਂ। ਦਲਵੀਰ ਕੌਰ ਇੰਨੇ ਨੂੰ ਦੂਜੇ ਕਮਰੇ ਵਿੱਚੋਂ ਆ ਗਈ। ਸਤਿ ਸ਼੍ਰੀ ਅਕਾਲ ਭੈਣ ਜੀ, ਉਸਨੇ ਸਿਮਰਨ ਦੀ ਮੰਮੀ ਨੂੰ ਕਿਹਾ। ਨਾ ਅਸੀਂ ਇਹਦੇ ਤੋਂ ਕੱਪੜੇ ਕਿਉਂ ਧਵਾਵਾਂਗੇ, ਅਸੀਂ ਦੋ ਜਣੀਆਂ ਕੰਮ ਕਰਨ ਨੂੰ। ਤੁਹਾਨੂੰ ਕੀ ਲੱਗਦਾ ਕਿ ਅਸੀਂ ਤੁਹਾਡੀ ਕੁੜੀ ਦੀ ਗੌਰ ਨਹੀਂ ਕਰਦੇ? ਦਲਵੀਰ ਕੌਰ ਬੜੀ ਚੰਗੀ ਬਣਨ ਦੀ ਕੋਸ਼ਿਸ਼ ਕਰ ਰਹੀ ਸੀ। ਪਤਾ ਨਹੀਂ ਉਹਦੇ ਮਨ ਵਿੱਚ ਕੀ ਚੱਲ ਰਿਹਾ ਸੀ। ਹਰਜੀਤ ਕੌਰ ਤੇ ਸਿਮਰਨ ਦੇ ਡੈਡੀ ਵੀ ਅੰਦਰ ਆ ਗਏ। ਸਿਮਰਨ ਆਪਣੇ ਡੈਡੀ ਨੂੰ ਵੀ ਮਿਲੀ। ਬਲਵੰਤ ਸਿੰਘ ਨੇ ਆਪਣੀ ਧੀ ਦੇ ਸਿਰ ਤੇ ਪਿਆਰ ਦਿੱਤਾ ਤੇ ਗੁੜੀਆ ਨੂੰ ਸੌ ਰੁਪਈਆ ਦੇ ਕੇ ਪਿਆਰ ਦਿੱਤਾ। ਸੰਤੋਖ ਸਿੰਘ ਦੂਜੇ ਕਮਰੇ ਵਿੱਚੋਂ ਉੱਠ ਕੇ ਆ ਗਿਆ ਤੇ ਬਲਵੰਤ ਸਿੰਘ ਨੂੰ ਫਤਿਹ ਬੁਲਾਈ। ਸੰਤੋਖ ਸਿੰਘ, ਆ ਜਾਓ ਭਾਜੀ, ਆਪਾਂ ਦੂਜੇ ਕਮਰੇ 'ਚ ਬਹਿੰਦੇ ਹਾਂ। ਉਹ ਦੋਵੇਂ ਦੂਜੇ ਕਮਰੇ ਵਿੱਚ ਚਲੇ ਗਏ। ਸਿਮਰਨ ਦੀ ਮੰਮੀ ਸਿਮਰਨ ਕੋਲ ਹੀ ਮੰਜੇ ਤੇ ਬੈਠ ਗਈ। ਨਰਿੰਦਰ ਪਾਣੀ ਲੈ ਕੇ ਆ ਗਈ। ਲਓ ਮੰਮੀ ਜੀ ਪਾਣੀ। ਸੁਖਜੀਤ ਕੌਰ ਨੇ ਪਾਣੀ ਪੀ ਕੇ ਤੇ ਸਿਮਰਨ ਨੂੰ ਕਿਹਾ, ਲਿਆ ਗੁੜੀਆ ਮੈਨੂੰ ਚੁਕਾ। ਬਹੁਤ ਸੋਹਣੀ ਏ ਮੇਰੀ ਦੋਹਤੀ। ਕਿਹਦੇ ਤੇ ਗਈ ਏ ਭੈਣ ਜੀ? ਉਸਨੇ ਦਲਵੀਰ ਕੌਰ ਨੂੰ ਕਿਹਾ। ਦਲਵੀਰ ਕੌਰ ਬਿਨਾਂ ਕੁਝ ਬੋਲੇ ਬਾਹਰ ਚਲੀ ਗਈ। ਸੁਖਜੀਤ ਕੌਰ, ਸਿਮਰਨ ਤੇਰੀ ਸੱਸ ਖੁਸ਼ ਨਹੀਂ ਲੱਗਦੀ ਕੁੜੀ ਹੋਣ ਤੇ। ਸਿਮਰਨ, ਨਹੀਂ ਮੰਮੀ, ਇਹਨਾਂ ਦਾ ਸੁਭਾਅ ਹੀ ਇਸ ਤਰ੍ਹਾਂ ਦਾ ਹੈ। ਸਿਮਰਨ ਨਹੀਂ ਚਾਹੁੰਦੀ ਸੀ ਕਿ ਉਸਦੇ ਮੰਮੀ ਡੈਡੀ ਨੂੰ ਸੱਸ ਦੇ ਬਾਰੇ ਕੁਝ ਦੱਸੇ। ਨਰਿੰਦਰ ਨੇ ਸਿਮਰਨ ਦੇ ਮੰਮੀ ਡੈਡੀ ਨੂੰ ਚਾਹ ਦਿੱਤੀ ਤੇ ਫਿਰ ਰੋਟੀ ਬਣਾਉਣ ਲੱਗ ਪਈ। ਸਿਮਰਨ ਤੇ ਉਸਦੀ ਮੰਮੀ ਗੱਲਾਂ ਕਰਦੀਆਂ ਬੈਠੀਆਂ ਰਹੀਆਂ। ਦਲਵੀਰ ਕੌਰ ਨੇ ਤੰਦੂਰ ਤੇ ਰੋਟੀਆਂ ਲਾ ਲਈਆਂ। ਨਰਿੰਦਰ ਨੇ ਉਹਨਾਂ ਨੂੰ ਰੋਟੀ ਖਵਾ ਕੇ ਭਾਂਡੇ ਸਾਫ਼ ਕੀਤੇ ਤੇ ਉਹਨਾਂ ਕੋਲ ਆ ਬੈਠੀ। ਨਰਿੰਦਰ, ਮੰਮੀ ਜੀ, ਜਤਿੰਦਰ ਵੀਰੇ ਨੂੰ ਵੀ ਨਾਲ ਲੈ ਆਉਂਦੇ, ਉਹ ਵੀ ਭਾਣਜੀ ਨੂੰ ਦੇਖ ਜਾਂਦਾ। ਸੁਖਜੀਤ ਕੌਰ, ਉਹ ਕਾਲਜ ਗਿਆ ਸੀ, ਨਾਲੇ ਸਕੂਟਰ ਤੇ ਤਿੰਨ ਜਾਣੇ ਬੈਠ ਨਹੀਂ ਸਕਦੇ, ਫਿਰ ਕਿਸੇ ਦਿਨ ਆ ਜਾਏਗਾ ਉਹ। ਦਲਵੀਰ ਕੌਰ ਵੀ ਆ ਬੈਠੀ। ਸੁਖਜੀਤ ਕੌਰ ਨੇ ਪੁੱਛਿਆ, ਭੈਣ ਜੀ ਚੌਂਕੇ ਕਦੋਂ ਚਾੜ੍ਹਨਾ ਸਿਮਰਨ ਨੂੰ? ਦਲਵੀਰ ਕੌਰ, ਗਿਆਰਾਂ ਦਿਨ 'ਤੇ ਕਰ ਲਵਾਂਗੇ। ਜੇ ਰੱਬ ਮੁੰਡਾ ਦੇ ਦਿੰਦਾ ਫਿਰ ਤਾਂ ਵੱਡਾ ਕਰਦੇ। ਹੁਣ ਤਾਂ ਤੁਸੀਂ ਆ ਜਾਇਓ ਤੇ ਮੇਰੀ ਧੀ ਗੁਰਲੀਨ ਆ ਜਾਵੇਗੀ। ਸੰਤੋਖ ਸਿੰਘ ਆਇਆ ਤੇ ਸੁਖਜੀਤ ਕੌਰ ਨੂੰ ਕਿਹਾ, ਚੱਲੀਏ ਫਿਰ ਆਪਾਂ। ਸਿਮਰਨ, ਡੈਡੀ ਬਹਿ ਜਾਓ ਹੋਰ ਥੋੜ੍ਹੀ ਦੇਰ, ਕਿਹੜਾ ਦੂਰ ਜਾਣਾ। ਸੰਤੋਖ ਸਿੰਘ ਵੀ ਸਿਮਰਨ ਕੋਲ ਬੈਠ ਗਿਆ। ਦੋਹਤੀ ਨੂੰ ਲਾਡ ਕਰਨ ਲੱਗਾ। ਗੁਰਪ੍ਰਤਾਪ ਨੇ ਤਾਂ ਅਜੇ ਠਹਿਰ ਕੇ ਆਉਣਾ ਹੋਣਾ ਪੁੱਤ, ਸੰਤੋਖ ਸਿੰਘ ਨੇ ਕਿਹਾ। ਹਾਂਜੀ ਡੈਡੀ ਜੀ, ਪੰਜ ਵਜੇ ਛੁੱਟੀ ਹੁੰਦੀ ਆ, ਉਸ ਤੋਂ ਬਾਅਦ ਹੀ ਆਉਂਦੇ ਹਨ। ਅਜੇ ਤਾਂ ਤਿੰਨ ਵਜੇ ਹਨ, ਅਸੀਂ ਫਿਰ ਲੇਟ ਹੋਵਾਂਗੇ, ਸਾਡੀਆਂ ਮੱਝਾਂ ਵੀ ਭੁੱਖੀਆਂ ਬੈਠੀਆਂ ਹਨ। ਹਰਪਾਲ ਵੀ ਖੇਤਾਂ ਵਿੱਚੋਂ ਆ ਗਿਆ। ਉਸਨੇ ਸੰਤੋਖ ਸਿੰਘ ਹੋਰਾਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਹਾਲ-ਚਾਲ ਪੁੱਛਿਆ ਤੇ ਉਹਨਾਂ ਕੋਲ ਹੀ ਬੈਠ ਗਿਆ। ਨਰਿੰਦਰ ਉਹਦੇ ਰੋਟੀ ਲੈ ਆਈ ਤੇ ਕਹਿਣ ਲੱਗੀ, ਬੱਚੇ ਨਹੀਂ ਆਏ ਅਜੇ ਸਕੂਲ ਤੋਂ? ਅੱਗੇ ਤਾਂ ਢਾਈ ਵਜੇ ਆ ਜਾਂਦੇ ਹਨ। ਕੋਈ ਨਹੀਂ, ਬੱਸ ਲੇਟ ਹੋ ਗਈ ਹੋਣੀ ਆ, ਆ ਜਾਂਦੇ ਨੇ, ਹਰਪਾਲ ਨੇ ਕਿਹਾ। ਚੰਗਾ ਜੀ, ਅਸੀਂ ਚੱਲਦੇ ਹਾਂ, ਸੰਤੋਖ ਸਿੰਘ ਨੇ ਕਿਹਾ। ਸੁਖਜੀਤ ਕੌਰ ਵੀ ਧੀ ਤੇ ਦੋਹਤੀ ਨੂੰ ਮਿਲ ਕੇ ਉੱਠ ਖੜ੍ਹੀ। ਚੰਗਾ ਭੈਣ ਜੀ, ਅਸੀਂ ਚੱਲਦੇ ਹਾਂ, ਸਤਿ ਸ਼੍ਰੀ ਅਕਾਲ ਜੀ। ਉਹ ਦੋਵੇਂ ਚਲੇ ਗਏ। ਘੰਟੇ ਕੁ ਦਾ ਰਸਤਾ ਸੀ ਮਾਦੀਆ ਤੋਂ ਮਾਲੂਆਣੇ ਦਾ। ਚਾਰ ਵਜੇ ਉਹ ਘਰ ਪਹੁੰਚੇ ਤਾਂ ਜਤਿੰਦਰ ਘਰ ਆ ਕੇ ਮੱਝਾਂ ਨੂੰ ਪੱਠੇ ਪਾ ਰਿਹਾ ਸੀ। ਦੀਦੀ ਤੇ ਗੁੜੀਆ ਠੀਕ ਨੇ ਮੰਮੀ? ਜਤਿੰਦਰ ਨੇ ਪੁੱਛਿਆ। ਹਾਂ ਪੁੱਤਰ, ਠੀਕ ਨੇ। ਤੂੰ ਰੋਟੀ ਖਾ ਲਈ? ਮੈਂ ਪਕਾ ਗਈ ਸੀ। ਹਾਂਜੀ ਮੰਮੀ, ਖਾ ਲਈ ਸੀ। ਸੁਖਜੀਤ ਕੌਰ ਨੇ ਸੰਤੋਖ ਸਿੰਘ ਨੂੰ ਕਿਹਾ, ਚੌਂਕੇ ਉਹ ਕਹਿੰਦੇ ਗਿਆਰਾਂ ਦਿਨਾਂ 'ਤੇ ਚੜ੍ਹਾ ਦੇਣਾ। ਕੱਪੜੇ ਤੇ ਕੋਈ ਟੂਮ ਵੀ ਬਣਾਉਣੀ ਪੈਣੀ ਆ ਸਿਮਰਨ ਲਈ। ਕੋਈ ਨਾ, ਬਣਾ ਲਵਾਂਗੇ, ਆਪਣੀ ਧੀ ਲਈ ਸਭ ਕੁਝ। ਬੱਚਿਆਂ ਦੀ ਸਕੂਲ ਦੀ ਬੱਸ ਤਿੰਨ ਵਜੇ ਤੋਂ ਬਾਅਦ ਆਈ। ਮਨਦੀਪ ਤੇ ਸੰਦੀਪ ਬੱਸ 'ਚੋਂ ਉਤਰੇ। ਸੰਦੀਪ ਦੇ ਮੱਥੇ 'ਤੇ ਪੱਟੀ ਬੱਝੀ ਸੀ। ਦਲਵੀਰ ਕੌਰ ਨੇ ਵੇਖ ਕੇ ਰੌਲਾ ਪਾ ਦਿੱਤਾ, ਹਾਏ ਹਾਏ, ਕੀ ਹੋਇਆ? ਮੇਰੇ ਬੱਚੇ ਨੂੰ ਪੱਟੀ ਕਿਉਂ ਬੰਨ੍ਹੀ ਮੱਥੇ 'ਤੇ? ਮਨਦੀਪ ਬੋਲਿਆ, ਕੁਝ ਨਹੀਂ ਹੋਇਆ ਦਾਦੀ, ਮਾੜੀ ਜਿਹੀ ਸੱਟ ਲੱਗੀ ਆ। ਡਰਾਈਵਰ ਨਾਲ ਆਇਆ ਤੇ ਕਹਿਣ ਲੱਗਾ ਕਿ ਬੱਸ ਚੜ੍ਹਨ ਲੱਗਿਆਂ ਸੰਦੀਪ ਡਿੱਗ ਪਿਆ ਸੀ ਤੇ ਮੱਥੇ 'ਤੇ ਥੋੜ੍ਹੀ ਜਿਹੀ ਸੱਟ ਲੱਗ ਗਈ ਸੀ, ਮੈਂ ਡਾਕਟਰ ਤੋਂ ਪੱਟੀ ਕਰਾ ਲਿਆਇਆ ਸੀ। ਡਰਾਈਵਰ ਦੱਸ ਕੇ ਚਲਾ ਗਿਆ। ਆਵਾਜ਼ ਸੁਣ ਕੇ ਹਰਪਾਲ ਤੇ ਨਰਿੰਦਰ ਵੀ ਬਾਹਰ ਆ ਗਏ। ਨਰਿੰਦਰ ਇੱਕਦਮ ਆਪਣੇ ਪੁੱਤਰ ਨੂੰ ਬਾਹਾਂ ਵਿੱਚ ਘੁੱਟ ਲਿਆ, ਮੇਰੇ ਪੁੱਤਰ ਨੂੰ ਕਿਵੇਂ ਸੱਟ ਲੱਗ ਗਈ? ਸੰਦੀਪ ਰੋਣ ਲੱਗ ਪਿਆ। ਵੱਡੇ ਮਨਦੀਪ ਨੇ ਕਿਹਾ, ਛਾਲਾਂ ਮਾਰ ਕੇ ਬੱਸ ਵਿੱਚ ਚੜ੍ਹਦੇ ਥੱਲੇ ਡਿੱਗ ਪਿਆ ਤੇ ਮੱਥੇ 'ਤੇ ਮਾੜਾ ਜਿਹਾ ਖੂਨ ਮੱਥੇ 'ਚੋਂ ਨਿਕਲ ਆਇਆ। ਡਰਾਈਵਰ ਅੰਕਲ ਨੇ ਡਾਕਟਰ ਤੋਂ ਪੱਟੀ ਕਰਾ ਦਿੱਤੀ। ਚੱਲ ਕੋਈ ਨਾ, ਰੋਟੀ ਦੇ ਹੁਣ ਨਿਆਣਿਆਂ ਨੂੰ, ਹਰਪਾਲ ਨੇ ਨਰਿੰਦਰ ਨੂੰ ਕਿਹਾ। ਦਲਵੀਰ ਕੌਰ ਮਨ 'ਚ ਸੋਚਦੀ ਆ ਕਿ ਕੁੜੀ ਤਾਂ ਨਹਿਸ਼ ਹੀ ਲੱਗਦੀ ਆ, ਕੱਲ੍ਹ ਜੰਮੀ ਤੇ ਅੱਜ ਮੁੰਡੇ ਦੇ ਸੱਟ ਲੱਗ ਗਈ। ਗੁੜੀਆ ਨੂੰ ਸਿਮਰਨ ਤੋਂ ਬਿਨਾਂ ਕੋਈ ਨਹੀਂ ਸੀ ਚੁੱਕਦਾ। ਨਰਿੰਦਰ ਕਦੀ ਚੁੱਕਦੀ ਸੀ, ਉਸ ਨੂੰ ਕੰਮ ਤੋਂ ਵਿਹਲ ਨਹੀਂ ਲੱਗਦੀ ਸੀ। ਨਿੱਕੇ ਦੋਵੇਂ ਮੁੰਡਿਆਂ ਨੂੰ ਦਲਵੀਰ ਕੌਰ ਨੇੜੇ ਨਹੀਂ ਸੀ ਆਉਣ ਦਿੰਦੀ। ਸ਼ਾਮ ਨੂੰ ਗੁਰਪ੍ਰਤਾਪ ਘਰ ਆਇਆ ਤਾਂ ਸਿਮਰਨ ਨੇ ਚਾਹ ਪਾਣੀ ਦਿੱਤਾ। ਉਹ ਸਿਮਰਨ ਕੋਲ ਹੀ ਬੈਠ ਗਿਆ। ਸਿਮਰਨ ਉਸ ਨੂੰ ਕਹਿਣ ਲੱਗੀ, ਜੀ ਆਪਾਂ ਗੁੜੀਆ ਦਾ ਨਾਂ ਕੀ ਰੱਖੀਏ?
ਨਾ ਹੁਣ ਨਾਂ ਉਹਨੇ ਰੱਖਣਾ, ਤੇਰੀ ਕੁੜੀ ਆ, ਨਾਂ ਵੀ ਤੂੰ ਹੀ ਰੱਖ ਲਾ, ਜੋ ਤੇਰਾ ਦਿਲ ਕਰਦਾ। ਦਲਵੀਰ ਕੌਰ ਬਾਹਰੋਂ ਹੀ ਬੋਲੀ। ਗੁਰਪ੍ਰਤਾਪ ਉੱਠ ਕੇ ਹਰਪਾਲ ਨਾਲ ਮੱਝਾਂ ਚੋਣ ਚਲਾ ਗਿਆ। ਸਿਮਰਨ ਸੋਚਣ ਲੱਗੀ ਕਿ ਗੁੜੀਆ ਦਾ ਨਾਂ ਕੀ ਰੱਖਾਂ। ਉਸਨੇ ਨਰਿੰਦਰ ਨੂੰ ਕਿਹਾ, ਭੈਣ, ਗੁੜੀਆ ਦਾ ਨਾਂ ਰਣਦੀਪ ਰੱਖ ਲਵਾਂ? ਇਹਦੇ ਵੀਰਾ ਨਾਲ ਰਲ ਜਾਏਗਾ। ਹਾਂ ਰੱਖ ਲਾ, ਬਹੁਤ ਸੋਹਣਾ ਹੈ, ਰਣਦੀਪ ਕੌਰ। ਉਧਰ ਸਿਮਰਨ ਦੇ ਮੰਮੀ ਡੈਡੀ ਨੇ ਸਾਰੇ ਟੱਬਰ ਦੇ ਕੱਪੜੇ ਬਣਾਏ। ਪੰਜ ਸੂਟ ਸਿਮਰਨ ਦੇ, ਗਿਆਰਾਂ ਸੂਟ ਗੁੜੀਆ ਦੇ, ਗੁਰਪ੍ਰਤਾਪ ਤੇ ਬਾਕੀ ਸਾਰੇ ਜੀਆਂ ਦੇ ਬਲਜਿੰਦਰ ਚਾਚੀ ਸਮੇਤ। ਸਿਮਰਨ ਦੀ ਸੋਨੇ ਦੀ ਚੈਨ ਤੇ ਗੁੜੀਆ ਦੇ ਚਾਂਦੀ ਦੇ ਕੰਗਣ। ਉਹ ਨਹੀਂ ਚਾਹੁੰਦੇ ਸਨ ਕਿ ਲੈਣ ਦੇਣ ਕਰਕੇ ਸਿਮਰਨ ਨੂੰ ਕੋਈ ਗੱਲ ਸੁਣਨੀ ਪਵੇ। ਸੁਖਜੀਤ ਕੌਰ ਨੇ ਪੰਜ ਕਿਲੋ ਘਰ ਦੇ ਘਿਓ ਦੀ ਪੰਜੀਰੀ ਬਣਾ ਕੇ ਭਾਂਡਾ ਭਰ ਲਿਆ। ਗੁੜੀਆ ਨੌ ਦਿਨ ਦੀ ਹੋ ਗਈ ਸੀ। ਇੱਕ ਦਿਨ ਹੀ ਰਹਿ ਗਿਆ ਸੀ ਜਾਣ ਵਿੱਚ। ਸੁਖਜੀਤ ਕੌਰ ਨੇ ਸਾਰਾ ਸਮਾਨ ਤਿਆਰ ਕਰਕੇ ਆਪਣੇ ਸ਼ਰੀਕੇ ਵਿੱਚ ਤੇ ਆਂਢ ਗੁਆਂਢ ਵਿੱਚ ਦਿਖਾਇਆ, ਨਾਲੇ ਸਾਰਿਆਂ ਨੂੰ ਖਾਣ ਲਈ ਪੰਜੀਰੀ ਦਿੱਤੀ। ਪੰਜੀਰੀ ਬਹੁਤ ਸਵਾਦ ਬਣਾਈ ਸੁਰਜੀਤ ਕੁਰੇ, ਉਸਦੀ ਜਠਾਣੀ ਨੇ ਕਿਹਾ। ਭਾਈ ਸਾਰਾ ਕੁਝ ਹੀ ਬਹੁਤ ਵਧੀਆ ਹੈ, ਬਹੁਤ ਪੈਸਾ ਲੱਗਾ ਜਾਪਦਾ ਫੌਜੀ ਦਾ, ਇੱਕ ਗੁਆਂਢਣ ਨੇ ਕਿਹਾ। ਜਦੋਂ ਸਾਰੀਆਂ ਚਲੀਆਂ ਗਈਆਂ, ਸੁਖਜੀਤ ਕੌਰ ਨੇ ਸਾਰਾ ਸਮਾਨ ਇਕੱਠਾ ਕਰਕੇ ਰੱਖ ਦਿੱਤਾ। ਸੁਖਜੀਤ ਕੁਰੇ, ਤੂੰ ਤੇ ਜਤਿੰਦਰ ਹੀ ਚਲੇ ਜਾਇਓ ਪਰਸੋਂ, ਮੈਂ ਮਾਲ ਡੰਗਰ ਸਾਂਭ ਲਵਾਂਗਾ ਪਿੱਛੋਂ। ਜਤਿੰਦਰ ਗਿਆ ਵੀ ਨਹੀਂ ਗੁੜੀਆ ਵੇਖਣ। ਹਾਂਜੀ ਚਲੇ ਜਾਵਾਂਗੇ ਅਸੀਂ ਹੀ, ਹੈ ਵੀ ਐਤਵਾਰ, ਜਤਿੰਦਰ ਨੂੰ ਕਾਲਜ ਤੋਂ ਵੀ ਛੁੱਟੀ ਆ। ਧੀਆਂ ਰੱਬ ਦੀ ਬਖਸ਼ਿਸ਼ ਹੁੰਦੀਆਂ ਨੇ ਤੇ ਇਹ ਬਖਸ਼ਿਸ਼ ਉਸ ਘਰ ਹੁੰਦੀ ਆ ਜਿੱਥੇ ਰੱਬ ਬਹੁਤ ਜ਼ਿਆਦਾ ਮਿਹਰਬਾਨ ਹੁੰਦਾ ਹੈ। ਪਰ ਦਲਵੀਰ ਕੌਰ ਨੂੰ ਰੱਬ ਦੀ ਬਖਸ਼ਿਸ਼ ਚੰਗੀ ਨਹੀਂ ਲੱਗ ਰਹੀ ਸੀ, ਭਾਵੇਂ ਆਪਣੀ ਧੀ ਤੇ ਦੋਹਤੀ ਨੂੰ ਉਹ ਚਾਅ ਨਾਲ ਉਡੀਕ ਰਹੀ ਸੀ। ਗੁੜੀਆ ਰਣਦੀਪ ਦਸ ਦਿਨ ਦੀ ਹੋ ਗਈ ਸੀ। ਅੱਜ ਉਸ ਦੀ ਭੂਆ ਨੇ ਆਉਣਾ ਸੀ। ਉਹ ਸ਼ਾਮ ਨੂੰ ਚਾਰ ਵਾਲੀ ਬੱਸ 'ਤੇ ਆਪਣੀ ਕੁੜੀ ਨੂੰ ਨਾਲ ਲੈ ਕੇ ਆ ਗਈ। ਦਲਵੀਰ ਕੌਰ ਨੂੰ ਵੇਖ ਕੇ ਚਾਅ ਚੜ੍ਹ ਗਿਆ ਸੀ। ਨੀ ਮੇਰੀ ਧੀ ਆ ਗਈ ਏ। ਦੋਹਤੀ ਮਨਰਾਜ ਨੂੰ ਵੀ ਚੁੱਕ ਕੇ ਉਹਦਾ ਮੂੰਹ ਚੁੰਮਿਆ। ਗੁਰਲੀਨ ਬਾਕੀ ਸਾਰੇ ਜੀਆਂ ਨੂੰ ਮਿਲ ਕੇ ਸਿਮਰਨ ਕੋਲ ਆਈ ਤੇ ਮਿਲੀ। ਗੁੜੀਆ ਨੂੰ ਚੁੱਕ ਕੇ ਕਹਿਣ ਲੱਗੀ, ਤੈਨੂੰ ਵੀ ਰੱਬ ਨੇ ਮੇਰੇ ਵਾਂਗ ਕੁੜੀ ਹੀ ਦੇ ਦਿੱਤੀ। ਰੱਬ ਮੁੰਡਾ ਦੇ ਛੱਡਦਾ, ਭਲਾ ਉਸਦਾ ਕੀ ਜਾਂਦਾ ਸੀ। ਸਿਮਰਨ ਕਹਿਣ ਲੱਗੀ, ਕੋਈ ਨਾ ਦੀਦੀ, ਹੁਣ ਮਨਰਾਜ ਕਿਹੜਾ ਮਾੜੀ ਲੱਗਦੀ ਆ। ਦੋ ਸਾਲ ਦੀ ਮਨਰਾਜ ਵੀ ਗੁੜੀਆ ਨੂੰ ਕਾਕਾ ਕਾਕਾ ਕਰਕੇ ਉਸ ਨੂੰ ਪਿਆਰ ਕਰ ਰਹੀ ਸੀ। ਗੁਰਪ੍ਰਤਾਪ ਵੀ ਆ ਗਿਆ। ਉਹ ਪ੍ਰਾਹੁਣਿਆਂ ਲਈ ਚਾਹ ਪਾਣੀ ਦਾ ਸਮਾਨ ਲੈ ਕੇ ਆਇਆ ਸੀ। ਉਹ ਗੁਰਲੀਨ ਨੂੰ ਮਿਲਿਆ ਤੇ ਮਨਰਾਜ ਨੂੰ ਖਾਣ ਨੂੰ ਚੀਜ਼ਾਂ ਦਿੱਤੀਆਂ। ਅਗਲੇ ਦਿਨ ਸਵੇਰੇ ਉੱਠ ਕੇ ਸਿਮਰਨ ਨੇ ਆਪ ਨਹਾ ਕੇ ਗੁੜੀਆ ਨੂੰ ਵੀ ਨਹਾ ਕੇ ਨਵਾਂ ਸੂਟ ਪਾ ਦਿੱਤਾ। ਦਲਵੀਰ ਕੌਰ ਆਈ ਤੇ ਸਿਮਰਨ ਨੂੰ ਕਹਿਣ ਲੱਗੀ, ਲਿਆ ਮੈਨੂੰ ਫੜਾ ਕੁੜੀ ਤੇ ਤੂੰ ਨਰਿੰਦਰ ਨਾਲ ਰੋਟੀ ਤਿਆਰ ਕਰਾ ਲੈ। ਸਿਮਰਨ ਹੈਰਾਨ ਸੀ ਤੇ ਖੁਸ਼ ਵੀ ਕਿ ਚੱਲ ਅੱਜ ਤਾਂ ਮੇਰੀ ਗੁੜੀਆ ਨੂੰ ਦਾਦੀ ਨੇ ਚੁੱਕਿਆ ਹੈ। ਸਿਮਰਨ ਰਸੋਈ ਵਿੱਚ ਨਰਿੰਦਰ ਕੋਲ ਚਲੀ ਗਈ। ਭੈਣ, ਲਿਆ ਮੈਂ ਨਾਲ ਕੁਝ ਕਰਾਵਾਂ? ਸਬਜ਼ੀ ਮੈਂ ਬਣਾ ਲਈ ਆ, ਤੂੰ ਮਿੱਠਾ ਬਣਾ ਲਾ।
ਸਿਮਰਨ ਨੇ ਕੜਾਹੀ ਵਿੱਚ ਘਿਓ ਪਾ ਕੇ ਧਰਿਆ ਹੀ ਸੀ ਕਿ ਗੁੜੀਆ ਉੱਚੀ-ਉੱਚੀ ਰੋਣ ਲੱਗ ਪਈ। ਸਿਮਰਨ ਭੱਜੀ ਆਈ। ਉਸਨੇ ਵੇਖਿਆ ਕਿ ਦਲਵੀਰ ਕੌਰ ਉਸਨੂੰ ਸਟੋਰ ਵਰਗੇ ਪਿਛਲੇ ਕਮਰੇ ਵਿੱਚੋਂ ਲੈ ਕੇ ਨਿਕਲ ਰਹੀ ਸੀ। ਦਲਵੀਰ ਕੌਰ ਗੁੜੀਆ ਸਿਮਰਨ ਨੂੰ ਫੜਾਉਂਦੀ ਹੋਈ, "ਲੈ ਫੜ ਆਪਣੀ ਕੁੜੀ, ਮੇਰੇ ਤੋਂ ਨਹੀਂ ਚੁੱਪ ਕਰਦੀ। ਕੰਮ ਮੈਂ ਆਪੇ ਕਰਾ ਲੈਂਦੀ ਆਂ।" ਉਧਰ ਸੁਖਜੀਤ ਕੌਰ ਨੇ ਸਵੇਰੇ ਰੋਟੀ ਬਣਾ ਕੇ ਜਤਿੰਦਰ ਨੂੰ ਉਠਾਇਆ, "ਉੱਠ ਪੁੱਤਰ, ਨਹਾ ਕੇ ਤਿਆਰ ਹੋ, ਫਿਰ ਵੇਲੇ ਚੱਲ ਪਵਾਂਗੇ।" ਸੁਖਜੀਤ ਕੌਰ ਨੇ ਬਲਵੰਤ ਸਿੰਘ ਨੂੰ ਰੋਟੀ ਦਿੱਤੀ ਤੇ ਕਿਹਾ, "ਦੁਪਹਿਰੇ ਦੀ ਰੋਟੀ ਤੁਹਾਡੀ ਮੈਂ ਡੱਬੇ ਵਿੱਚ ਰੱਖ ਦਿੱਤੀ ਆ।" ਸੁਖਜੀਤ ਕੌਰ ਤੇ ਜਤਿੰਦਰ ਤਿਆਰ ਹੋ ਕੇ ਟਰੈਕਟਰ 'ਤੇ ਸਾਰਾ ਸਮਾਨ ਰੱਖ ਕੇ ਸਵਖਤੇ ਹੀ ਚੱਲ ਪਏ। ਨੌਂ ਵਜੇ ਉਹ ਸਿਮਰਨ ਦੇ ਘਰ ਪਹੁੰਚ ਗਏ। ਆ ਕੇ ਉਹ ਸਾਰਿਆਂ ਨੂੰ ਮਿਲੇ। ਛੁੱਟੀ ਕਰਕੇ ਗੁਰਪ੍ਰਤਾਪ ਵੀ ਘਰ ਹੀ ਸੀ। ਜਤਿੰਦਰ, ਸਾਰਾ ਸਮਾਨ ਲਾ ਲਿਆਓ, ਤੇਰੀ ਭੈਣ ਤੇ ਗੁੜੀਆ ਨੂੰ ਕੱਪੜੇ ਦਿਆ ਪਾਉਣ ਲਈ। ਜਤਿੰਦਰ ਤੇ ਗੁਰਪ੍ਰਤਾਪ ਸਾਰਾ ਸਮਾਨ ਲੈ ਆਏ। ਸੁਖਜੀਤ ਕੌਰ ਨੇ ਗੁਲਾਬੀ ਰੰਗ ਦਾ ਸੂਟ ਸਵਾਇਆ ਸੀ ਸਿਮਰਨ ਦਾ। ਜਦ ਉਹਨਾਂ ਨੇ ਪਾਇਆ, ਬਹੁਤ ਸੋਹਣੀ ਲੱਗ ਰਹੀ ਸੀ। ਮਾਂ ਬਣਨ ਨਾਲ ਉਹਦੇ ਚਿਹਰੇ 'ਤੇ ਇੱਕ ਵੱਖਰਾ ਜਿਹਾ ਸਰੂਰ ਸੀ। ਗੁਲਾਬੀ ਰੰਗ ਦਾ ਹੀ ਸੂਟ ਉਸਨੇ ਗੁੜੀਆ ਦਾ ਕੱਢ ਕੇ ਦਿੱਤਾ। "ਲਿਆ ਸਿਮਰਨ, ਮੈਂ ਗੁੜੀਆ ਨੂੰ ਕੱਪੜੇ ਪਾ ਦਿਆਂ," ਸੁਖਜੀਤ ਕੌਰ ਨੇ ਕਿਹਾ। ਸਿਮਰਨ ਨੇ ਗੁੜੀਆ ਮੰਮੀ ਨੂੰ ਫੜਾ ਦਿੱਤੀ। ਉਹ ਗੁੜੀਆ ਨੂੰ ਕੱਪੜੇ ਪਾਉਣ ਲੱਗੀ, ਪਰ ਉਹ ਉੱਠ ਹੀ ਨਹੀਂ ਰਹੀ ਸੀ। "ਸਿਮਰਨ ਗੁੜੀਆ, ਬੜੀ ਗੂੜ੍ਹੀ ਨੀਂਦ ਸੁੱਤੀ ਐ," ਸੁਖਜੀਤ ਕੌਰ ਨੇ ਕਿਹਾ। "ਮੰਮੀ, ਬੜਾ ਰੋ ਕੇ ਹੁਣੀ ਸੁੱਤੀ ਆ, ਇਹ ਤਾਂ ਨਹੀਂ ਉੱਠਦੀ ਹੋਣੀ। ਸੁੱਤੀ ਨੂੰ ਹੀ ਪਾ ਦਿਓ ਕੱਪੜੇ।" ਸੁਖਜੀਤ ਕੌਰ ਨੇ ਸੁੱਤੀ ਪਈ ਗੁੜੀਆ ਦੇ ਕੱਪੜੇ ਪਾ ਦਿੱਤੇ। ਗੁਲਾਬੀ ਸੂਟ ਵਿੱਚ ਗੁੜੀਆ ਮੁੱਲ ਦੀ ਗੁੱਡੀਆਂ ਵਾਂਗ ਸੋਹਣੀ ਲੱਗ ਰਹੀ ਸੀ। ਸਿਮਰਨ, ਮਾੜਾ ਜਿਹਾ ਸੁਰਮਾ ਦੇ, ਗੁੜੀਆ ਨੂੰ ਕਾਲਾ ਟਿੱਕਾ ਲਾ ਲਵਾਂ, ਕਿਤੇ ਨਜ਼ਰ ਨਾ ਲੱਗ ਜਾਵੇ ਮੇਰੀ ਧੀ ਨੂੰ। ਸਾਰਿਆਂ ਚਾਹ ਪਾਣੀ ਪੀਤਾ ਤੇ ਬਾਅਦ ਵਿੱਚ ਸਿਮਰਨ ਤੇ ਗੁੜੀਆ ਨੂੰ ਸੰਤੋਖ ਸਿੰਘ ਨੇ ਪੰਜ ਬਾਣੀਆਂ ਪੜ੍ਹ ਕੇ ਅੰਮ੍ਰਿਤ ਛਕਾਇਆ। ਉਸ ਤੋਂ ਬਾਅਦ ਸੁਖਜੀਤ ਕੌਰ ਨੇ ਲਿਆਂਦਾ ਹੋਇਆ ਸਾਰੇ ਸਮਾਨ ਦਾ ਵਿਖਾਲਾ ਪਾਇਆ। ਸਾਰਿਆਂ ਦੇ ਕੱਪੜੇ, ਸੋਨੇ ਦੀ ਚੈਨ, ਹੋਰ ਸਾਰਾ ਸਮਾਨ ਦੇਖ ਦਲਵੀਰ ਕੌਰ ਖੁਸ਼ ਹੋ ਰਹੀ ਸੀ। ਗੁਰਲੀਨ ਵੀ ਕੱਪੜੇ ਚੀਜ਼ਾਂ ਫੜ ਕੇ ਵੇਖ ਰਹੀ ਸੀ। ਨਰਿੰਦਰ ਨੇ ਸਿਮਰਨ ਨੂੰ ਰੋਟੀ ਦੇ ਕੇ ਕਿਹਾ ਕਿ ਗੁੜੀਆ ਨੂੰ ਝੋਲੀ ਵਿੱਚ ਲੈ ਕੇ ਰੋਟੀ ਖਾ, ਬੱਚੇ ਨੂੰ ਸਿਦਕ ਆ ਜਾਂਦਾ। ਸਿਮਰਨ ਗੁੜੀਆ ਨੂੰ ਗੋਦੀ ਵਿੱਚ ਲੈ ਕੇ ਰੋਟੀ ਖਾਣ ਲੱਗ ਪਈ। ਨਰਿੰਦਰ ਨੇ ਸਿਮਰਨ ਨੂੰ ਕਿਹਾ
ਕਿ ਰੋਟੀ ਖਾ ਕੇ ਆ ਜਾ, ਸਾਰਿਆਂ ਨੂੰ ਰੋਟੀ ਲਿਆ ਦੇਈਏ। ਸਿਮਰਨ ਰੋਟੀ ਖਾ ਕੇ ਗੁੜੀਆ ਨੂੰ ਮੰਮੀ ਨੂੰ ਫੜਾ ਕੇ ਨਰਿੰਦਰ ਨਾਲ ਰੋਟੀ ਖਵਾਉਣ ਲੱਗੀ। ਸੁਖਜੀਤ ਕੌਰ ਨੇ ਕਿਹਾ, ਸਿਮਰਨ, ਗੁੜੀਆ ਨੂੰ ਦੁੱਧ ਪਿਆ ਦੇਣਾ ਸੀ। ਬਸ ਮੰਮੀ, ਰੋਟੀ ਖਵਾ ਕੇ ਪਿਆਉਂਦੀ ਆਂ। ਸਾਰਿਆਂ ਨੂੰ ਰੋਟੀ ਖਵਾ ਕੇ ਸਿਮਰਨ ਗੁੜੀਆ ਨੂੰ ਦੁੱਧ ਪਿਆਉਣ ਲੱਗੀ, ਪਰ ਉਹ ਤਾਂ ਮੂੰਹ ਹੀ ਨਹੀਂ ਖੋਲ੍ਹ ਰਹੀ ਸੀ। ਮੰਮੀ, ਗੁੜੀਆ ਦੁੱਧ ਨਹੀਂ ਪੀ ਰਹੀ, ਸਿਮਰਨ ਨੇ ਮੰਮੀ ਨੂੰ ਕਿਹਾ।
ਮੰਮੀ ਨੇ ਵੀ ਗੁੜੀਆ ਨੂੰ ਹਿਲਾਇਆ, ਪਰ ਗੁੜੀਆ ਬੇਸੁਰਤ ਪਈ ਸੀ। ਸਿਮਰਨ ਨੇ ਗੁਰਪ੍ਰਤਾਪ ਨੂੰ ਆਵਾਜ਼ ਮਾਰੀ, ਵੇਖੋ ਜੀ, ਗੁੜੀਆ ਨਹੀਂ ਉੱਠ ਰਹੀ, ਦੁੱਧ ਨਹੀਂ ਪੀ ਰਹੀ। ਗੁਰਪ੍ਰਤਾਪ ਨੇ ਕਿਹਾ, ਉਵੇਂ ਹੀ ਗੂੜ੍ਹੀ ਨੀਂਦ ਸੁੱਤੀ ਹੋਣੀ ਏ। ਨਰਿੰਦਰ ਵੀ ਗੁੜੀਆ ਨੂੰ ਚੁੱਕ ਕੇ ਵੇਖਣ ਲੱਗੀ, ਪਰ ਉਹ ਉੱਠ ਹੀ ਨਹੀਂ ਰਹੀ ਸੀ। ਦਲਵੀਰ ਕੌਰ ਗੁਰਲੀਨ ਨੂੰ ਲੈ ਕੇ ਆਪਣੀ ਦਰਾਣੀ ਬਲਜਿੰਦਰ ਦੇ ਘਰ ਚਲੀ ਗਈ ਸੀ। ਸਿਮਰਨ ਰੋ ਰਹੀ ਸੀ, ਮੰਮੀ, ਮੇਰੀ ਗੁੜੀਆ ਨੂੰ ਕੀ ਹੋਇਆ? ਸੁਖਜੀਤ ਕੌਰ ਨੇ ਗੁਰਪ੍ਰਤਾਪ ਨੂੰ ਕਿਹਾ, ਗੁੜੀਆ ਨੂੰ ਫਤਿਹਗੜ੍ਹ ਲੈ ਜਾਓ, ਡਾਕਟਰ ਨੂੰ ਦਿਖਾਓ ਕੀ ਹੋਇਆ ਗੁੜੀਆ ਨੂੰ। ਗੁਰਪ੍ਰਤਾਪ ਨੇ ਸਕੂਟਰ ਫਟਾਫਟ ਲਿਆਂਦਾ ਤੇ ਸਿਮਰਨ ਗੁੜੀਆ ਨੂੰ ਲੈ ਕੇ ਪਿੱਛੇ ਬੈਠ ਗਈ। ਉਹ ਰੋਂਦੀ ਹੋਈ ਗੁੜੀਆ ਨੂੰ ਆਪਣੇ ਨਾਲ ਘੁੱਟ ਕੇ ਲਾ ਲਿਆ। ਵਾਹਿਗੁਰੂ ਅੱਗੇ ਅਰਦਾਸ ਕਰ ਰਹੀ ਸੀ ਕਿ ਮੇਰੀ ਗੁੜੀਆ ਨੂੰ ਕੁਝ ਨਾ ਹੋਵੇ। ਥੋੜ੍ਹਾ ਜਿਹਾ ਹੀ ਅੱਗੇ ਗਏ ਸਨ ਕਿ ਗੁੜੀਆ ਨੇ ਦੋ ਕੁ ਹਟਕੋਰੇ ਜਿਹੇ ਲਏ ਤੇ ਉਸ ਦੀ ਧੌਣ ਇੱਕ ਪਾਸੇ ਲਮਕ ਗਈ। ਸਿਮਰਨ ਰੋ ਰਹੀ ਸੀ, ਜਲਦੀ ਚੱਲੋ ਜੀ, ਗੁੜੀਆ ਨੂੰ ਪਤਾ ਨਹੀਂ ਕੀ ਹੋ ਰਿਹਾ ਹੈ। ਸਕੂਟਰ ਦੀ ਤੇਜ਼ ਸਪੀਡ ਕਰਕੇ ਉਹ ਵੀਹ ਪੱਚੀ ਮਿੰਟ ਵਿੱਚ ਹੀ ਡਾਕਟਰ ਕੋਲ ਪਹੁੰਚ ਗਏ। ਸਿਮਰਨ ਸਿੱਧਾ ਹੀ ਡਾਕਟਰ ਕੋਲ ਚਲੀ ਗਈ। ਰੋਂਦੀ ਹੋਈ, ਡਾਕਟਰ ਸਾਹਿਬ, ਗੁੜੀਆ ਨੂੰ ਪਤਾ ਨਹੀਂ ਕੀ ਹੋਇਆ। ਡਾਕਟਰ ਨੇ ਨਬਜ਼ ਵੇਖੀ, ਛਾਤੀ ਤੇ ਹੱਥ ਲਾ ਕੇ ਵੇਖਿਆ, ਬੱਚੀ ਦੇ ਸਾਹ ਨਹੀਂ ਚੱਲ ਰਹੇ ਸਨ। ਕੀ ਹੋਇਆ ਇਸ ਨੂੰ? Baby is dead. Doctor ਸਾਹਿਬ, ਪਤਾ ਨਹੀਂ ਕੀ ਹੋਇਆ। ਸਿਮਰਨ ਰੋਈ ਜਾ ਰਹੀ ਸੀ। ਗੁਰਪ੍ਰਤਾਪ ਵੀ ਪਰੇਸ਼ਾਨ ਖੜ੍ਹਾ ਸੀ। ਡਾਕਟਰ ਸਾਹਿਬ, ਬਚਾ ਲਓ ਮੇਰੀ ਧੀ ਨੂੰ, ਬਚਾ ਲਓ। ਬੇਟਾ, ਹੁਣ ਕੁਝ ਨਹੀਂ ਹੋ ਸਕਦਾ, ਪਹਿਲਾਂ ਲੈ ਕੇ ਆਉਣਾ ਸੀ ਜਦੋਂ ਬਿਮਾਰ ਹੋਈ ਸੀ। ਕੁਝ ਨਹੀਂ ਹੋਇਆ ਸੀ ਮੇਰੀ ਗੁੜੀਆ ਨੂੰ, ਕੁਝ ਨਹੀਂ ਹੋਇਆ ਸੀ। ਗੁਰਪ੍ਰਤਾਪ, ਸਿਮਰਨ ਚੁੱਪ ਕਰ, ਤੇ ਨਾਲ ਆਪ ਵੀ ਰੋ ਰਿਹਾ ਸੀ। ਗੁਰਪ੍ਰਤਾਪ ਤੇ ਸਿਮਰਨ ਮਰੀ ਹੋਈ ਧੀ ਨੂੰ ਲੈ ਕੇ ਵਾਪਸ ਆ ਗਏ। ਮੰਮੀ, ਮੇਰੀ ਗੁੜੀਆ। ਸਿਮਰਨ ਰੋ ਰਹੀ ਸੀ। ਮੰਮੀ ਵੀ ਰੋਣ ਲੱਗੀ ਗੁੜੀਆ ਨੂੰ ਝੋਲੀ ਵਿੱਚ ਲੈ ਕੇ। ਮੇਰੀ ਲਾਡੋ ਧੀ ਨੂੰ ਕੀ ਹੋ ਗਿਆ? ਪਹਿਲਾ ਫਲ ਸੀ ਮੇਰੀ ਧੀ ਦਾ। ਨਰਿੰਦਰ ਨੇ ਰੋਂਦੀ ਹੋਈ ਨੇ ਮਨਦੀਪ ਨੂੰ ਆਵਾਜ਼ ਮਾਰੀ, ਜਾ ਬੀਜੀ ਨੂੰ ਚਾਚੀ ਘਰੋਂ ਬੁਲਾ। ਮਨਦੀਪ ਭੱਜਾ ਗਿਆ, ਦਾਦੀ, ਆਪਣੀ ਗੁੜੀਆ ਮਰ ਗਈ। ਬਲਜਿੰਦਰ, ਹੈਂ, ਗੁੜੀਆ ਨੂੰ ਕੀ ਹੋਇਆ? ਮੈਂ ਤਾਂ ਚੰਗੀ ਭਲੀ ਛੱਡ ਕੇ ਆਈ ਸੀ। ਦਲਵੀਰ ਕੌਰ ਨੇ ਕਿਹਾ। ਉਹ ਵੀ ਛੇਤੀ ਛੇਤੀ ਆ ਗਈਆਂ। ਦਲਵੀਰ ਕੌਰ, ਠੀਕ ਤਾਂ ਹੈ ਸੀ ਕੁੜੀ, ਕੀ ਹੋਇਆ ਇਹਨੂੰ? ਸੁਖਜੀਤ ਕੌਰ, ਭੈਣ ਜੀ, ਬਸ ਦੁੱਧ ਦੇਣ ਲੱਗੀ ਸੀ ਸਿਮਰਨ, ਉਹ ਹਿਲਜੁਲ ਨਹੀਂ ਰਹੀ ਸੀ। ਡਾਕਟਰ ਕੋਲ ਲੈ ਗਏ, ਉਹ ਕਹਿੰਦਾ ਏ ਕੁਝ ਨਹੀਂ ਵਿੱਚ। ਰੋਂਦੀ ਹੋਈ, ਭੈਣ ਜੀ, ਮੇਰੀ ਧੀ ਦੀ ਝੋਲੀ ਸੱਖਣੀ ਹੋ ਗਈ ਏ। ਸਿਮਰਨ ਉੱਚੀ ਉੱਚੀ ਰੋਣ ਲੱਗ ਪਈ। ਬਲਜਿੰਦਰ ਚਾਚੀ ਤੇ ਨਰਿੰਦਰ ਉਸ ਨੂੰ ਚੁੱਪ ਕਰਾਉਂਦੀਆਂ ਹਨ। ਦਲਵੀਰ ਕੌਰ, ਸੰਤੋਖ ਸਿੰਘ ਨੂੰ ਚਾਰ ਵੱਜ ਗਏ ਨੇ, ਫਿਰ ਸ਼ਾਮਾਂ ਹੋ ਜਾਣੀਆਂ, ਜਾਓ ਤੁਸੀਂ ਦੱਬ ਆਓ ਇਹਨੂੰ ਜਾ ਕੇ। ਗੁਰਪ੍ਰਤਾਪ, ਤੂੰ ਨਾਲ ਚਲਾ ਜਾ ਤੇ ਕਹੀ ਲੈ ਜਾ ਟੋਇਆ ਪੁੱਟਣ ਲਈ। ਸਿਮਰਨ, ਮੈਂ ਨਹੀਂ ਆਪਣੀ ਗੁੜੀਆ ਦੇਣੀ, ਮੈਂ ਨਹੀਂ ਦੇਣੀ, ਉੱਚੀ ਉੱਚੀ ਰੋਂਦੀ ਹੋਈ।
ਇਹ ਹੁਣ ਤੇਰੀ ਨਹੀਂ ਰਹੀ, ਲਿਆ ਮੈਨੂੰ ਫੜਾ। ਤੇ ਉਸ ਤੋਂ ਗੁੜੀਆ ਨੂੰ ਲੈ ਕੇ ਗੁਰਪ੍ਰਤਾਪ ਨੂੰ ਫੜਾ ਦਿੰਦੀ ਹੈ। ਸੁਖਜੀਤ ਕੌਰ ਰੋਂਦੀ ਹੋਈ ਆਪਣੀ ਧੀ ਨੂੰ ਹੌਸਲਾ ਦਿੰਦੀ ਹੈ, ਕੋਈ ਨਾ ਪੁੱਤਰ, ਤੇਰਾ ਉਹਦੇ ਨਾਲ ਇੰਨਾ ਹੀ ਸਾਥ ਸੀ। ਜਤਿੰਦਰ ਵੀ ਭੈਣ ਨੂੰ ਚੁੱਪ ਕਰਾਉਂਦਾ ਹੈ। ਸੁਖਜੀਤ ਕੌਰ, ਜਤਿੰਦਰ ਭੈਣੇ ਆਪਣੇ ਡੈਡੀ ਨੂੰ ਫੋਨ ਕਰ ਦੇ, ਗੁੜੀਆ ਦਾ ਦੱਸ ਦੇ, ਨਾਲੇ ਕਹਿ ਦੇ ਅਸੀਂ ਸਵੇਰੇ ਆਵਾਂਗੇ। ਸੰਤੋਖ ਸਿੰਘ ਤੇ ਗੁਰਪ੍ਰਤਾਪ ਗੁੜੀਆ ਨੂੰ ਲੈ ਕੇ ਸ਼ਮਸ਼ਾਨ ਘਾਟ 'ਚ ਦਬਾ ਕੇ ਆ ਜਾਂਦੇ ਹਨ। ਸਿਮਰਨ ਦਾ ਰੋ ਰੋ ਕੇ ਬੁਰਾ ਹਾਲ ਸੀ। ਸੁਖਜੀਤ ਕੌਰ ਉਸ ਨੂੰ ਚੁੱਪ ਕਰਾਉਂਦੀ ਆ, ਪੁੱਤਰ ਹੌਸਲਾ ਕਰ, ਉਸ ਦਾ ਸਾਡੇ ਨਾਲ ਇੰਨਾ ਹੀ ਸੰਬੰਧ ਸੀ। ਦਲਵੀਰ ਕੌਰ ਆ ਕੇ ਸਿਮਰਨ ਕੋਲ ਬੈਠ ਜਾਂਦੀ ਆ, ਚੁੱਪ ਕਰ ਜਾ, ਕੋਈ ਗੱਲ ਨਹੀਂ, ਰੱਬ ਫਿਰ ਤੇਰੀ ਝੋਲੀ ਭਰੇਗਾ। ਲੰਮੀ ਪਈ ਸਿਮਰਨ ਦਾ ਸਿਰ ਘੁੱਟਣ ਲੱਗ ਪੈਂਦੀ ਆ। ਸਿਮਰਨ ਨੂੰ ਨੀਂਦ ਆ ਜਾਂਦੀ ਆ। ਸਿਮਰਨ ਨੂੰ ਸੁੱਤੀ ਪਈ ਨੂੰ ਗੁੜੀਆ ਦਿਖਾਈ ਦਿੰਦੀ ਆ। ਗੁੜੀਆ, ਮੰਮੀ ਮੈਨੂੰ ਤੁਸੀਂ ਜਿਉਂਦੇ ਨੂੰ ਕਿਉਂ ਮਿੱਟੀ ਵਿੱਚ ਦੱਬ ਦਿੱਤਾ? ਸਿਮਰਨ ਇੱਕਦਮ ਉੱਭੜ ਵਾਹੇ ਉੱਠ ਕੇ, ਮੇਰੀ ਗੁੜੀਆ ਮਰੀ ਨਹੀਂ, ਉਹ ਜਿਉਂਦੀ ਆ, ਉਹ ਜਿਉਂਦੀ ਆ। ਸਿਮਰਨ ਪੁੱਤਰ, ਤੂੰ ਆਪ ਉਸ ਨੂੰ ਡਾਕਟਰ ਨੂੰ ਵਿਖਾ ਕੇ ਆਈ ਸੀ। ਸੁਖਜੀਤ ਕੌਰ ਨੇ ਕਿਹਾ, ਨਹੀਂ ਮੰਮੀ, ਮੈਨੂੰ ਆਪ ਗੁੜੀਆ ਨੇ ਕਿਹਾ ਕਿ ਮੈਨੂੰ ਤੁਸੀਂ ਜਿਉਂਦੀ ਨੂੰ ਦੱਬ ਦਿੱਤਾ। ਸਾਰਿਆਂ ਨੇ ਵੇਖਿਆ ਉਹ ਮਰ ਗਈ ਸੀ, ਇਹ ਤੇਰੇ ਮਨ ਦਾ ਵਹਿਮ ਹੈ, ਦਲਵੀਰ ਕੌਰ ਨੇ ਕਿਹਾ। ਸੁਖਜੀਤ ਕੌਰ ਨੇ ਉਸ ਨੂੰ ਬੱਚਿਆਂ ਵਾਂਗ ਆਪਣੀ ਗੋਦ ਵਿੱਚ ਲੈ ਕੇ ਆਪਣੇ ਨਾਲ ਘੁੱਟ ਕੇ ਚੁੱਪ ਕਰਾਉਂਦੀ ਹੈ। ਗੁਰਪ੍ਰਤਾਪ ਵੀ ਆ ਕੇ ਉਸ ਨੂੰ ਹੌਸਲਾ ਦਿੰਦਾ ਹੈ, ਪਰ ਉਹ ਹੋਰ ਜ਼ਿਆਦਾ ਰੋਣ ਲੱਗ ਜਾਂਦੀ ਹੈ। ਦਲਵੀਰ ਕੌਰ ਸਿਮਰਨ ਨੂੰ ਕਹਿੰਦੀ ਆ ਕਿ ਹੁਣ ਸੰਧਿਆ ਵੇਲੇ ਚੁੱਪ ਵੀ ਕਰ, ਅੱਗੇ ਦੀ ਸੁੱਖ ਮੰਗ, ਉਹਨੇ ਹੁਣ ਵਾਪਸ ਨਹੀਂ ਆਉਣਾ। ਸਿਮਰਨ ਬਿਨਾਂ ਕੁਝ ਖਾਧੇ ਪੀਤੇ ਹੀ ਰਾਤ ਨੂੰ ਸੌਂ ਜਾਂਦੀ ਆ। ਸੁਖਜੀਤ ਕੌਰ ਤੋਂ ਵੀ ਧੀ ਦਾ ਦੁੱਖ ਬਰਦਾਸ਼ਤ ਨਹੀਂ ਹੁੰਦਾ, ਉਹ ਵੀ ਸਿਮਰਨ ਕੋਲ ਪੈ ਜਾਂਦੀ ਆ। ਸਵੇਰੇ ਸਿਮਰਨ ਦੇ ਮੰਮੀ ਤੇ ਜਤਿੰਦਰ ਵੀਰਾ ਉਹਨੂੰ ਹੌਸਲਾ ਦੇ ਦੁਖੀ ਮਨ ਨਾਲ ਘਰ ਵਾਪਸ ਚਲੇ ਜਾਂਦੇ ਹਨ। ਮੰਮੀ ਉਸ ਨੂੰ ਕਹਿੰਦੀ ਆ ਕਿ ਥੋੜ੍ਹੇ ਦਿਨਾਂ ਨੂੰ ਅਸੀਂ ਤੈਨੂੰ ਆ ਕੇ ਲੈ ਜਾਵਾਂਗੇ। ਗੁਰਪ੍ਰਤਾਪ ਵੀ ਬੈਂਕ ਚਲਾ ਗਿਆ। ਸਿਮਰਨ ਗੁੜੀਆ ਦੇ ਕੱਪੜੇ ਜੋ ਉਹਦੀ ਨਾਨੀ ਲਿਆਈ ਸੀ ਵੇਖ ਕੇ ਰੋਂਦੀ ਹੋਈ ਕਹਿੰਦੀ ਆ, ਮੇਰੀ ਗੁੜੀਆ, ਤੂੰ ਨਾਨੀ ਵਾਲੇ ਕੱਪੜੇ ਪਾਏ ਹੀ ਨਹੀਂ। ਦਲਵੀਰ ਕੌਰ ਤੇ ਗੁਰਲੀਨ ਅੰਦਰ ਆ ਜਾਂਦੀਆਂ ਹਨ। ਦਲਵੀਰ ਕੌਰ, ਗੁਰਲੀਨ ਚੱਲੀਏ, ਆਪਣੀ ਮਾਂ ਵਾਲੇ ਕੱਪੜੇ ਦੇ ਦੇ ਇਹਨੂੰ। ਸਿਮਰਨ ਗੁਰਲੀਨ ਨੂੰ ਉਸਦੇ ਕੱਪੜੇ ਦੇ ਦਿੰਦੀ ਆ। ਦਲਵੀਰ ਕੌਰ ਸਿਮਰਨ ਨੂੰ ਬੱਸ ਚੜ੍ਹਾਉਣ ਲਈ ਜਾਂਦੀ ਆ। ਸਿਮਰਨ ਨਰਿੰਦਰ ਨੂੰ ਕਹਿੰਦੀ, ਭੈਣ ਗੁੜੀਆ ਬਿਮਾਰ ਤਾਂ ਹੋਈ ਨਹੀਂ, ਫਿਰ ਗੁੜੀਆ ਨੂੰ ਕੀ ਹੋਇਆ, ਕਿਉਂ ਇੰਨੀ ਛੇਤੀ ਮਰ ਗਈ? ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਪੂਰੀ ਕਹਾਣੀ ਸੁਣਨ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ ਜੀ।